ਇਹ ਤਾਂ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਪਾਤੇ ਆ, ਡੰਮੀਆਂ ਤੇ ਲਾ ਕੇ 8-800 9-900 ਬਾਜ਼ਾਰ ਦੇ ਵਿੱਚ, ਬਾਬੇ ਦੀ ਹੱਟੀ ਨੇ ਕਰਤੇ 250-250 ਦੇ ਵਿੱਚ।
ਆਹ 250-250 ਰੁਪਏ ਭਾਜੀ ਸ਼ਿਮਰ ਦੇ ਸੂਟ ਕਰਤੇ ਜੇ, ਪਿਓਰ ਜੋਰਜੱਟ ਦੇ ਉੱਪਰ। ਆਹ ਦੇਖੋ ਕਲਰ ਸੋਲੋ 'ਚ 250 ਰੁਪਏ ਗਲੇ ਦੇ ਕੰਮ ਕੀਤਾ ਹੋਇਆ।
ਹਾਂਜੀ, ਦੇਖੋ ਬਾਜ਼ਾਰ 'ਚ ਇਹ ਸੂਟ 5-5 6-600 ਦੇ ਆ, ਪਰ ਬਾਬੇ ਦੀ ਹੱਟੀ ਨੇ 1000 ਦੇ 5 ਕਰਤੇ, 200 ਰੁਪਏ ਦਾ ਸੂਟ ਕਰਤਾ, ਫੋਟੋ ਵਾਲਾ ਪੀਸ ਵੀ।
ਆਹ ਐਦਾਂ ਦੇ ਸੂਟ ਡਿਜ਼ਾਈਨਰ ਗਲੇ ਕੱਢੇ ਦੁਪੱਟੇ ਨਾਲ।
ਹਾਂਜੀ ਜੀ,
ਆਹ ਦੇਖੋ ਦੁਪੱਟਾ 1000 ਦੇ ਚਾਰ।
ਦੇਖੋ ਤੁਸੀਂ ਦੇਣ ਲੈਣ ਕਰਨਾ, ਦਾਜ ਬੜੀ ਬਣਾਉਣੀ ਆ, ਬਾਬੇ ਦੀ ਹੱਟੀ ਤੇ ਆ ਜਾਓ। 50,000 ਵਾਲਾ ਕੱਪੜਾ 20,000 ਦੇ ਦਿਆਂਗੇ ਤੁਹਾਨੂੰ ਅਸੀਂ।
ਆਹ
ਆਹ ਦੇਖੋ ਕਢਾਈਆਂ ਕੱਢੀਆਂ, ਡਿਜ਼ਾਈਨਰ ਪੀਸ ਆ, 800-900 ਰੁਪਏ ਦਾ ਬਾਜ਼ਾਰ 'ਚ, ਇੱਥੇ 350।
ਕਿੰਨੇ ਕਲਰ ਕਿੰਨੇ ਡਿਜ਼ਾਈਨ ਚਾਹੀਦੇ ਭਾਜੀ, ਕਿੰਨੇ ਕਲਰ ਕਿੰਨੇ ਡਿਜ਼ਾਈਨ। ਕੰਮ ਦੇਖੋ ਕੀਤਾ ਕਰੇਬ ਦਾ ਸੂਟ ਜਿਹੜਾ 1000 1200 ਰੁਪਏ ਦਾ ਸੂਟ, ਵੱਡੀ ਆਫਰ, ਵੱਡਾ ਧਮਾਕਾ। ਰੰਗ ਵੀ ਚਾਰ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਲਓ, 400 ਰੁਪਏ ਦਾ ਸੂਟ।
ਹਾਂਜੀ
ਆਹ ਦੇਖੋ ਡਿਜ਼ਾਈਨਰ ਬੁਟੀਕਾਂ ਦੇ ਪੀਸ, ਬਾਜੂ ਵਰਕ ਨਾਲ, ਟਾਈ ਐਂਡ ਡਾਈ ਦੁਪੱਟੇ ਨਾਲ।
ਜੀ,
ਠੀਕ ਹੈ ਜੀ। ਤੇ ਰੇਟ ਕਿੰਨਾ ਆ? ਨਾ 1000 ਨਾ 1500,
ਨਾ 1200,
450।
450 ਦਾ ਸੂਟ।
ਐਦਾਂ ਦੇ ਪੀਸ 1200 1500 ਵਾਲੇ ਭਾਜੀ 600 ਰੁਪਏ, 600 ਰੁਪਏ।
ਦੇਖੋ 990 ਦਾ ਸੂਟ ਦੇ ਰਹੇ ਆ, ਜਿਹੜੇ ਬਾਜ਼ਾਰ 'ਚ 2-2000, 18-1800, 22-2200 ਦੇ ਵਿਕਦੇ।
ਬਾਬੇ ਦੀ ਹੱਟੀ ਤੇ ਵੱਡਾ ਫਾਇਦਾ। ਐਦਾਂ ਦੇ ਬ੍ਰਾਂਡਾਂ ਦੇ ਸੂਟ, ਆਹ ਕੁਆਲਿਟੀਆਂ ਦੇਖੋ ਤੁਸੀਂ, 900 ਦੇ 75 ਰੁਪਏ ਦਾ ਸੂਟ।
ਹੂੰ
ਰੰਗ ਦੇਖੋ ਤੁਸੀਂ, ਕਲਾਸ ਪਿਓਰ ਡਿਜੀਟਲ ਔਰਗੈਂਜ਼ਾ, ਕੰਮ ਦੇਖੋ ਕੀਤਾ ਹੋਇਆ ਤੇ ਪੀਸ ਦੀ ਲੁੱਕ ਦੇਖੋ ਬਣੀ ਹੋਈ।
ਹੂੰ
ਇੱਕ ਤੋਂ ਇੱਕ ਕਲਰ ਚਾਰਟ ਆਏਗਾ, ਇੱਕ ਤੋਂ ਇੱਕ ਰੰਗ ਆਏਗਾ।
ਹਾਂਜੀ,
ਤੇ ਰੇਟ ਕਰਤਾ ਭਾਜੀ ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ 1000 ਰੁਪਏ। ਪਿਓਰ ਔਰਗੈਂਜ਼ਾ ਦਾ ਸੂਟ ਦੁਪੱਟਾ ਨਾਲ ਫੁੱਲ ਪਿਓਰ 1000 ਰੁਪਏ ਦਾ ਸੂਟ ਕਰਤਾ ਔਰਗੈਂਜ਼ਾ ਡਿਜੀਟਲ।
ਹਾਂ ਦੇਖੋ ਡਿਜ਼ਾਈਨ ਵੀ ਟੌਪ ਦੇ ਆ। ਆਹ ਸੂਟ ਚੈੱਕ ਕਰ ਲਓ, ਆਹ ਦੁਪੱਟਾ ਚੈੱਕ ਕਰ ਲਓ। ਬਾਜ਼ਾਰ 'ਚ ਇਹ 2500 2600, ਪਰ ਬਾਬੇ ਦੀ ਹੱਟੀ ਤੇ 13-1300 ਚ ਲੈ ਜਾਓ।
ਆ
ਸਲੋ ਜੀ, ਇਹ ਹੈਗੀ ਬਾਬੇ ਦੀ ਹੱਟੀ ਤੇ ਇੱਧਰ ਹੈਗਾ ਜਲੰਧਰ ਦਾ ਬੱਸ ਅੱਡਾ। ਤੇ ਅੱਜ ਅਸੀਂ ਕਰਨੇ ਆ ਤੁਹਾਡੇ ਵੱਡੇ ਫਾਇਦੇ, ਚਾਹੇ ਕੋਈ 800 ਦਾ ਸੂਟ, ਚਾਹੇ ਕੋਈ 1000 ਦਾ ਸੂਟ, ਚਾਹੇ ਕੋਈ 500 ਦਾ ਸੂਟ, ਚਾਹੇ ਸ਼ਿਮਰ ਦਾ ਹੋਵੇ, ਚਾਹੇ ਗਲਾਸ ਕਾਟਨ ਹੋਵੇ, ਚਾਹੇ ਪੇਪਰ ਕਾਟਨ ਹੋਵੇ, ਕਹਿੰਦੇ 250-250 ਹੀ ਦੇ ਦੇਣੇ ਆ।
ਭਾਜੀ 250-250 ਰੁਪਏ ਵਿੱਚ ਗਲਾਸ ਟਿਸ਼ੂ ਦੇ ਸੂਟ ਕਰਤੇ, ਸ਼ਿਮਰ ਦੇ ਸੂਟ ਕਰਤੇ, ਕੋਟਨ ਦੇ ਵੀ ਸੂਟ ਕਰਤੇ, ਚੁੰਨੀਆਂ ਨਾਲ ਕਢਾਈਆਂ, ਵੱਡਾ ਫਾਇਦਾ। ਪਹਿਲਾਂ ਸਤਿ ਸ੍ਰੀ ਅਕਾਲ, ਆਇਓ ਬਾਬੇ ਦੀ ਹੱਟੀ ਤੇ ਵੱਡੇ ਫਾਇਦੇ ਹੋਣ ਜਾ ਰਹੇ ਆ, ਕਿਉਂਕਿ
ਬਾਜ਼ਾਰ 'ਚ 8-800 1000-1000 ਰੁਪਇਆ ਰੇਟ ਚੱਲਦਾ ਇਹਨਾਂ ਦਾ।
ਉਹ ਭਾਜੀ ਆਪਾਂ ਤੁਹਾਡੇ ਸਾਹਮਣੇ ਦਿਖਾਉਣ ਲੱਗੇ ਆ, ਤੁਸੀਂ ਦੇਖੋ ਦਾ ਹੀ ਤੋਹਫੇ, ਇੱਕ ਇੱਕ ਆਰਟੀਕਲ ਧਮਾਕਾ ਬਣ ਜਾ ਰਿਹਾ, ਜਲਵਾ ਇੱਕ ਇੱਕ ਸੂਟ ਦਾ। ਆਹ ਲੋ ਸੂਟ ਭਾਜੀ ਸ਼ਿਮਰ, ਆਹ ਲੋ ਸੂਟ ਦੁਪੱਟਾ ਵੀਰੇ ਨੇੜੇ ਕਰਕੇ ਦਿਖਾ ਦੇ।
ਹਾਂਜੀ,
250 ਰੁਪਏ, ਰੰਗ ਚਾਰ, ਸੂਟ ਸਵਾਣ ਵਾਲਾ। ਇੱਕ ਇੱਕ ਕਲਰ ਲਓ, ਦੋ ਦੋ ਕਲਰ ਲਓ, ਜਿੰਨੇ ਮਰਜ਼ੀ ਸੂਟ ਲਓ, 250-250 ਰੁਪਏ।
ਦੇਖੋ, ਇਹ ਤਾਂ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਪਾਤੇ ਆ ਡੰਮੀਆਂ ਤੇ ਲਾ ਕੇ 8-800, 9-900 ਬਾਜ਼ਾਰ ਦੇ ਵਿੱਚ, ਬਾਬੇ ਦੀ ਹੱਟੀ ਨੇ ਕਰਤੇ 250-250 ਦੇ ਵਿੱਚ।
ਆ 250-250 ਰੁਪਏ ਭਾਜੀ ਸ਼ਿਮਰ ਦੇ ਸੂਟ ਕਰਤੇ ਜੇ, ਦੁਪੱਟੇ ਨਾਲ ਆਣਗੇ, ਕਢਾਈਆਂ ਕੀਤੇ ਸੂਟ ਸਮਾਨ ਵਾਲੇ। ਤੁਸੀਂ ਲੈਣਾ ਗਿਫਟ ਕਰਨ ਲਈ ਕੱਪੜਾ, ਵਿਆਹ ਸ਼ਾਦੀਆਂ ਲਈ, ਜਿੱਦਾਂ ਮਰਜ਼ੀ ਲੈ ਜਾਓ, ਕੱਪੜਾ ਇੱਕ ਨੰਬਰ ਦਾ, ਰੇਟ 250।
ਦੇਖੋ, ਤੁਸੀਂ ਦੇਣ ਲੈਣ ਕਰਨਾ, ਦਾਜ ਬੜੀ ਬਣਾਉਣੀ ਆ ਤੇ ਬਾਬੇ ਦੀ ਹੱਟੀ ਤੇ ਆ ਜਾਓ। 50,000 ਵਾਲਾ ਕੱਪੜਾ 20,000 ਦੇ ਦਿਆਂਗੇ ਤੁਹਾਨੂੰ ਅਸੀਂ।
ਆਹ ਦੇਖੋ ਹੈਂਡ ਵਰਕ ਨਾ ਲੱਦੇ ਹੋਏ ਸੂਟ। ਆਹ ਦੇਖੋ ਪੀਸ ਪਿਓਰ ਜੋਰਜੱਟ ਦੇ ਉੱਪਰ। ਆਹ ਦੇਖੋ ਕਲਰ ਸੋਲੋ 'ਚ 250 ਰੁਪਏ, ਗਲੇ ਦੇ ਕੰਮ ਕੀਤਾ ਹੋਇਆ,
ਹਾਂਜੀ, ਦੇਖੋ, ਵਾਈਟ ਕਲਰ, ਕਰੀਮ ਕਲਰ ਤੁਹਾਨੂੰ ਅਸੀਂ ਦੇ ਰਹੇ ਹਾਂ 250 ਚ।
250-250 ਰੁਪਏ।
ਨਾ ਕਿਸੇ ਨੇ 700 ਦੇਣਾ, ਨਾ ਕਿਸੇ ਨੇ 800 ਦੇਣਾ, ਪਰ ਬਾਬੇ ਦੀ ਹੱਟੀ ਤੇ 500 ਦੇ ਦੋ ਕਰਤੇ, 250 250 ਚ ਵੱਡਾ ਪਟਾਕਾ ਪਾਤਾ।
ਆਹ ਦੇਖੋ ਭਾਜੀ ਕੈਮਰਿਕ ਦਾ ਸੂਟ, ਰੰਗ ਦੀ ਗਰੰਟੀ, ਕੱਪੜੇ ਦੀ ਡਬਲ ਗਰੰਟੀ। ਆਹ ਲੋ ਕੋਟਨ ਦੇ ਵਧੀਆ ਸੂਟ, ਦੁਪੱਟੇ ਨਾਲ ਫੁੱਲ ਕੋਟਨ ਦੇ, ਜਿਹੜੇ ਬਾਜ਼ਾਰ 'ਚ 500-600 ਰੁਪਏ ਦੇ ਰਹੇ ਆ।
ਹਾਂਜੀ, 600 ਦਾ। ਹਾਂਜੀ,
ਵੱਡਾ ਫਾਇਦਾ। ਆ ਲੋ ਭਾਜੀ 1000 ਰੁਪਏ ਦੇ ਪੰਜ ਲੋ, 200 ਰੁਪਏ ਦਾ ਸੂਟ ਦੇ ਰਹੇ ਆ ਭਾਜੀ।
200 ਰੁਪਏ ਦਾ ਸੂਟ ਇਹ ਪੋਸੀਬਲ ਇਹ ਨਹੀਂ 1000 ਦੇ 5।
ਆ ਲੋ 200 ਰੁਪਏ ਦਾ ਸੂਟ, 1000 ਦੇ ਪੰਜ। ਆਹ ਦੇਖੋ,
ਦੇਖੋ, ਬਾਜ਼ਾਰ 'ਚ ਇਹ ਸੂਟ 5-5, 6-600 ਦੇ ਆ, ਪਰ ਬਾਬੇ ਦੀ ਹੱਟੀ ਨੇ 1000 ਦੇ 5 ਕਰਤੇ, 200 ਰੁਪਏ ਦਾ ਸੂਟ ਕਰਤਾ, ਫੋਟੋ ਵਾਲਾ ਪੀਸ ਵੀ।
ਆਹ ਦੇਖੋ ਭਾਜੀ ਪੀਸ, ਤੋਹਫਾ, ਸੈਲੀਬ੍ਰਿਟੀ ਆਰਟੀਕਲ, ਸੁਪਰ ਨਾਲੋਂ ਉੱਪਰ। ਐਦਾਂ ਦੇ ਸੂਟ ਡਿਜ਼ਾਈਨਰ, ਗਲੇ ਕੱਢੇ ਦੁਪੱਟੇ ਨਾਲ।
ਹਾਂਜੀ ਜੀ,
ਆਹ ਦੇਖੋ ਦੁਪੱਟਾ ਭਾਜੀ, 1000 ਦੇ ਚਾਰ,
ਇਹ 250 ਰੁਪਏ ਦਾ ਸੂਟ ਇਹ।
ਇਹ 250 ਰੁਪਏ ਦਾ ਕਰਤਾ ਭਾਜੀ।
ਦੇਖੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਦਾਜ ਵਰੀ ਬਣਾਉਣੀ, ਬਾਬੇ ਦੀ ਹੱਟੀ ਤੇ ਆ ਜਾਓ। ਇਸ ਤੋਂ ਸਸਤਾ ਕੱਪੜਾ ਕਿਸੇ ਤੋਂ ਦੇ ਨਹੀਂ ਹੋਣਾ।
ਕੰਮ ਦੇਖੋ ਕੀਤਾ ਕਰੇਬ ਦਾ ਸੂਟ, ਜਿਹੜਾ 1000 1200 ਰੁਪਏ ਦਾ ਸੂਟ ਹੈ।
ਹਾਂਜੀ,
ਆ ਲੋ ਬਾਬੇ ਦੀ ਹੱਟੀ ਤੇ ਵੱਡੀ ਆਫਰ, ਵੱਡਾ ਧਮਾਕਾ, ਰੰਗ ਵੀ ਚਾਰ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਲੋ, 400 ਰੁਪਏ ਦਾ ਸੂਟ।
ਹਾਂਜੀ, ਦੇਖੋ, 1200, 1000, 1100 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 400 ਰੁਪਏ।
ਆਹ ਦੇਖੋ ਪੀਸ, ਇੱਕ ਤੋਂ ਇੱਕ ਤੋਹਫੇ। ਆ ਦੇਖੋ ਪੀਸ ਭਾਜੀ, ਘੇਰੇ ਦੇ ਕਢਾਈ, ਮਸਲੀਨ ਦਾ ਸੂਟ, ਕੱਪੜਾ 5 ਮੀਟਰ ਪੂਰਾ, ਠੀਕ ਹੈ ਜੀ, ਬ੍ਰਾਂਡ।
ਹਾਂਜੀ ਹਾਂਜੀ,
ਆ ਚੱਕੋ 350 ਭਾਜੀ, 350 ਰੁਪਏ ਦੇ ਵਿੱਚ ਸੂਟ।
350 ਦੇ ਵਿੱਚ। ਆਹ ਦੇਖੋ, ਕਢਾਈਆਂ ਕੱਢੀਆਂ, ਡਿਜ਼ਾਈਨਰ ਪੀਸ ਆ, 800-900 ਰੁਪਏ ਦਾ ਬਾਜ਼ਾਰ 'ਚ, ਇੱਥੇ 350।
ਕਿੰਨੇ ਕਲਰ ਕਿੰਨੇ ਡਿਜ਼ਾਈਨ ਚਾਹੀਦੇ ਭਾਜੀ, ਕਿੰਨੇ ਕਲਰ ਕਿੰਨੇ ਡਿਜ਼ਾਈਨ।
ਸੋ ਵਿਆਹ ਸ਼ਾਦੀ, ਦਾਜ ਵਰੀ, ਦੇਣ ਲੈਣ ਕਰਨਾ ਤੇ ਬਾਬੇ ਦੀ ਹੱਟੀ ਤੇ ਆ ਜਾਓ।
ਸਭ ਤੋਂ ਵੱਡਾ ਫਾਇਦਾ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ। ਭਾਈ ਇੱਕ ਗੱਲ ਕਲੀਅਰ ਕਰ ਦਈਏ, ਤੁਸੀਂ ਕਰੋ 10,000 ਨਾਲ ਕੰਮ ਸਟਾਰਟ, ਤੁਸੀਂ ਕਰੋ 20,000 ਨਾਲ, ਤੁਸੀਂ ਕਰੋ 50,000 ਨਾਲ, ਉਹ ਤੁਹਾਡੀ ਮਰਜ਼ੀ। ਜਿਹੜਾ ਕੱਪੜਾ ਨਾ ਵਿਕਿਆ ਅਸੀਂ ਲਾਂਗੇ ਵਾਪਸੀ, ਤੁਹਾਨੂੰ ਟੈਨਸ਼ਨ ਕੋਈ ਨਹੀਂ।
ਇੱਥੇ ਕੋਈ ਸ਼ਰਤ ਤਾਂ ਨਹੀਂ ਹੈਗੀ ਵੀ ਤਾਂ ਸੈੱਟ ਬਾਏ ਸੈੱਟ ਲੈਣਾ ਪੈਣਾ।
ਆਹ ਦੇਖੋ ਕੱਲਾ ਕੱਲਾ ਸੂਟ ਲਓ ਭਾਜੀ, ਇੱਕ ਇੱਕ ਸੂਟ ਦੇ ਵਿਕਣ ਦੀ ਗਾਰੰਟੀ, ਜੇ ਨਾ ਵਿਕਿਆ ਵਾਪਸ।
ਦੇਖੋ, ਇਦਾਂ ਦੀ ਗਰੰਟੀ ਜ਼ਿੰਮੇਵਾਰੀ ਕਿਸੇ ਨੇ ਦੇਣੀ ਨਹੀਂ। ਇੱਥੇ ਸੈੱਟ ਬਾਈ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ। ਜਿੰਨਾ ਕੱਪੜਾ ਵਿਕ ਗਿਆ, ਸਾਰਾ ਪ੍ਰੋਫਿਟ ਤੁਸੀਂ ਰੱਖ ਲਿਓ। ਜੇ ਕੱਪੜਾ ਨਹੀਂ ਵਿਕਿਆ ਤੇ ਸਾਨੂੰ ਵਾਪਸ ਦੇ ਕੇ ਨਵਾਂ ਲੈ ਜਾਓ। 1 ਰੁਪਈਏ ਦਾ ਨੁਕਸਾਨ ਤੁਹਾਡਾ ਅਸੀਂ ਨਹੀਂ ਹੋਣ ਦੇਣਾ।
ਐਦਾਂ ਦੇ ਸੂਟ ਵੀ ਭਾਜੀ, ਮੋਰਾਂ ਵਾਲੇ, ਮੋਰਾਂ ਵਾਲੇ ਸੂਟ ਵੀ 350 ਰੁਪਏ ਚ ਕਰਤੇ ਆ ਭਾਜੀ।
ਹਾਂਜੀ,
ਉਹ ਵੀ ਸਵਾ ਬਹੁਤ ਵਧੀਆ ਕੱਪੜਾ, ਕਲਾਸ ਕੱਪੜਾ,
ਦੇਖੋ, ਮੋਰਾਂ ਵਾਲੇ ਪੀਸ 350 ਰੁਪਈਆ ਰੇਟ, ਕਿਸੇ ਨੇ ਇਹ ਦੇਣਾ ਨਹੀਂ।
350 ਦਾ ਸੂਟ।
ਐਤਵਾਰ ਤੱਕ ਆ ਜਾਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਹੁਤ ਵੱਡੇ ਫਾਇਦੇ ਆ। 350 ਦੇ ਸੂਟ ਦੇਤਾ
ਆਹ ਦੇਖੋ ਭਾਜੀ ਪੀਸ, ਮੈਂ ਕਹਿੰਦਾ ਤੋਹਫੇ। ਆਹ ਦੇਖੋ ਡਿਜ਼ਾਈਨਰ ਬੁਟੀਕਾਂ ਦੇ ਪੀਸ, ਬਾਜੂ ਵਰਕ ਨਾਲ, ਟਾਈ ਐਂਡ ਡਾਈ ਦੁਪੱਟੇ ਨਾਲ।
ਜੀ।
ਠੀਕ ਹੈ ਜੀ। ਤੇ ਰੇਟ ਕਿੰਨਾ ਆ? ਨਾ 1000 ਨਾ 1500,
ਨਾ 1200,
450।
450 ਦਾ ਸੂਟ ਆ। ਸੋ ਤੁਸੀਂ ਦੇਖੀ ਚੱਲੋ, ਚਾਹੇ ਕੋਈ 250 ਦਾ ਸੂਟ, ਚਾਹੇ ਕੋਈ 350 ਦਾ, 400, ਚਾਹੇ 450, ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ ਘੱਟ ਕਰਤੇ ਆ।
ਆਹ ਦੇਖੋ ਭਾਜੀ ਬਲੈਕ ਕਲਰ ਦੇ ਸੂਟ, ਬਿਊਟੀ ਹੈਂਡ ਵਰਕ ਦੇ ਨਾਲ। ਆ ਲਓ ਬਾਜ਼ਾਰ 'ਚ ਭਾਜੀ ਇਹ ਤੋਂ ਘੱਟ ਕੋਈ ਦਿੰਦਾ ਨਹੀਂ, ਆਪਾਂ ਸੇਲ 'ਚ ਦੇਣਾ ਆ।
1500, 1600।
ਹੈਂਡ ਵਰਕ ਕੀਤਾ, ਨੇੜੇ ਕਰਕੇ ਦਿਖਾ ਦੀ ਬਾਈ, ਪ੍ਰਿੰਟ ਨਹੀਂ ਹੈਗੇ, ਹੈਂਡ ਵਰਕ ਆ। ਚੱਕੋ 250-250 ਰੁਪਏ।
ਦੇਖੋ, ਇਹ ਚੈਲੰਜ ਆ, ਨਾ ਕੋਈ ਫੈਕਟਰੀ ਵਾਲਾ, ਨਾ ਕੋਈ ਮਹਿਲ ਵਾਲਾ, ਨਾ ਕੋਈ ਹੋਲਸੇਲ ਦਾ ਰੇਟ ਨਹੀਂ ਦੇ ਸਕਦਾ। ਬਾਬੇ ਦੀ ਹੱਟੀ ਆ ਜਿੱਥੇ ਤੁਹਾਨੂੰ 250-250 ਦੇ ਦੇਣੇ ਆ। 500 ਦੇ ਦੋ ਸੂਟ ਲੈ ਜਾਓ, 500 ਦੇ ਦੋ ਸੂਟ।
ਆਹ ਦੇਖੋ ਭਾਜੀ ਪਿਓਰ ਔਰਗੈਂਜ਼ਾ ਦੇ ਸੂਟ ਆ ਗਏ ਨੇ। ਐਟਮਾਂ ਦੇਖੋ ਤੁਸੀਂ, ਡਿਜ਼ਾਈਨਿੰਗਾਂ ਦੇਖੋ, ਆਹ ਕੰਮ ਦੇਖੋ ਕੀਤਾ ਹੋਇਆ।
ਹਾਂਜੀ,
ਠੀਕ ਹੈ ਜੀ। ਪਿਓਰ ਔਰਗੈਂਜ਼ਾ ਦਾ ਸੂਟ ਦੁਪੱਟਾ ਨਾਲ, ਫੁੱਲ ਪਿਓਰ ਦਾ। ਕਿਹੜਾ ਦੁਪੱਟਾ?
ਪਿਓਰ ਦਾ।
ਪਿਓਰ ਦਾ ਦੁਪੱਟਾ ਭਾਜੀ, 1000 ਰੁਪਏ ਦਾ ਸੂਟ ਕਰਤਾ ਔਰਗੈਂਜ਼ਾ ਡਿਜੀਟਲ।
ਹਾਂ, ਦੇਖੋ ਡਿਜ਼ਾਈਨ ਵੀ ਟੌਪ ਦੇ ਆ
ਭਾਜੀ ਇੱਕ ਤੋਂ ਇੱਕ ਚੀਜ਼ ਆ, ਦੇਖੋ ਤਾਂ ਸਹੀ। ਓਏ ਹੋਏ ਹੋਏ, ਰੇਟਾਂ ਦੇ ਡਬਲ ਧਮਾਕੇ, ਤਾਜ਼ੇ ਪਕੌੜੇ, ਐਦਾਂ ਦੇ ਹੈਵੀ ਦੁਪੱਟੇ, ਉਹ ਵੀ ਫੁੱਲ ਪਿਓਰ 2.5-2.5 ਮੀਟਰ।
ਜੀ।
ਆਹ ਦੇਖੋ ਕਲਾਸ ਆਈਟਮਾਂ,
ਹਾਂਜੀ,
ਆਹ ਲਓ, ਇੱਕ ਤੋਂ ਇੱਕ ਕਲਰ ਚਾਰਟ ਲਓ ਭਾਜੀ।
2000 ਤੱਕ 2200 ਦਾ।
990 ਰੁਪਏ ਦਾ ਸੂਟ
ਦੇਖੋ, 990 ਦਾ ਸੂਟ ਦੇ ਰਹੇ ਆ, ਜਿਹੜੇ ਬਾਜ਼ਾਰ 'ਚ 2-2000, 18-1800, 22-2200 ਦੇ ਵਿਕਦੇ ਆ। ਅਸੀਂ ਜੋ ਕਹਿ ਰਹੇ ਆ ਨਾਲ ਨਾਲ ਦੇ ਵੀ ਰਹੇ ਆ।
ਭਾਜੀ, ਨਾਲੋਂ ਨਾਲ ਹੀ ਲੈ ਜਾਓ, ਜਲਦੀ ਕਰੋ। ਬਾਬੇ ਦੀ ਹੱਟੀ ਤੇ ਵੱਡਾ ਫਾਇਦਾ, ਐਦਾਂ ਦੇ ਬ੍ਰਾਂਡਾਂ ਦੇ ਸੂਟ। ਆਹ ਕੁਆਲਿਟੀਆਂ ਦੇਖੋ ਤੁਸੀਂ, ਚੀਜ਼ਾਂ ਦੇਖੋ, ਫੁੱਲ ਹੈਵੀ ਦੁਪੱਟੇ ਨਾਲ, ਉਹ ਵੀ ਡਿਜੀਟਲ ਦੇ ਉੱਪਰ। ਆ ਲਓ ਭਾਜੀ 975 ਰੁਪਏ ਦਾ ਸੂਟ, ਰੰਗ ਦੇਖੋ ਤੁਸੀਂ, ਕਲਾਸ।
ਦੇਖੋ, ਰੇਟ ਘਟਾਈ ਜਾਂਦੇ ਆ, ਕੱਪੜੇ ਦੀ ਕੁਆਲਿਟੀ ਵਧਾਈ ਜਾਂਦੇ ਆ। 975 ਦਾ ਸੂਟ ਕਰਤਾ, ਨਹੀਂ ਕਿਸੇ ਨੇ ਦੇਣਾ, ਡਿਜੀਟਲ ਪ੍ਰਿੰਟ ਸੂਟ ਆ।
ਆਹ ਦੇਖੋ ਕਲਰ ਚਾਰਟ ਦੇਖੋ ਤੁਸੀਂ, ਇੱਕ ਤੋਂ ਇੱਕ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਔਰਗੈਂਜ਼ਾ ਦੇ ਸੂਟ ਦੁਪੱਟੇ ਭਾਜੀ, ਕੁਆਲਿਟੀਆਂ ਦੇ ਨਾਲ ਹੈ, ਕੁਆਲਿਟੀਆਂ ਨਾਲ।
ਹਾਂਜੀ,
ਆਹ ਦੇਖੋ ਪਿਓਰ ਡਿਜੀਟਲ ਔਰਗੈਂਜ਼ਾ, ਕੰਮ ਦੇਖੋ ਕੀਤਾ ਹੋਇਆ ਤੇ ਪੀਸ ਦੀ ਲੁੱਕ ਦੇਖੋ ਬਣੀ ਹੋਈ। ਇਹ ਆਹ ਲੋ ਜੀ ਸ਼ਰਟ, ਪੀਸ ਦੇਖ ਲਓ, ਕੰਮ ਦੇਖ ਲਓ। ਇੱਕ ਤੋਂ ਇੱਕ ਕਲਰ ਚਾਰਟ ਆਏਗਾ, ਇੱਕ ਤੋਂ ਇੱਕ ਰੰਗ ਆਏਗਾ।
ਹਾਂਜੀ,
ਤੇ ਰੇਟ ਕਰਤਾ ਭਾਜੀ, ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ 1000 ਰੁਪਏ,
1000 ਦਾ ਸੂਟ ਇਹ ਵੀ।
1000 ਦਾ ਸੂਟ ਭਾਜੀ।
ਦੇਖੋ, ਇਹ ਡੰਮੀਆਂ ਤੇ ਲੱਗ ਲੱਗ ਕੇ ਜੋ ਤੁਹਾਨੂੰ ਸਮਝਾਉਣਾ ਚਾਹੁੰਦੇ ਆ, 2-2 ਹਜ਼ਾਰ ਦੇ ਸੂਟ ਵਿਕਦੇ ਬਾਜ਼ਾਰਾਂ 'ਚ, ਇੱਥੇ ਤੁਹਾਨੂੰ ਹਜ਼ਾਰ ਹਜ਼ਾਰ ਦੇਣੇ ਆ। ਅੱਧੇ ਰੇਟਾਂ ਦੇ ਕੱਪੜਾ ਆ। ਜੇ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਜਿਓ। ਫਾਇਦੇ ਸਾਰੇ ਸਾਡੇ ਕਰਤੇ ਆ।
ਆਹ ਦੇਖੋ ਭਾਜੀ ਪੀਸ ਪਿਓਰ ਡਿਜੀਟਲ ਦੇ ਵਿੱਚ ਕੰਮ ਦੇਖੋ ਕੀਤਾ ਹੋਇਆ, ਪਿਓਰ ਵਿਸਕੋਸ ਦੇ ਸੂਟ ਭਾਜੀ ਬ੍ਰਾਂਡ ਵਾਲੇ 2200 2500 ਤੋਂ ਸਟਾਰਟ ਹੁੰਦੇ ਬਾਜ਼ਾਰ 'ਚ।
ਹਾਂਜੀ,
ਆ ਲਓ ਭਾਜੀ 1300 ਰੁਪਏ 'ਚ।
ਕੋਈ 1200, ਕੋਈ 1300 ਤੇ ਬਾਜ਼ਾਰ 'ਚ 2500, 2600।
ਭਾਜੀ ਬਾਬੇ ਦੀ ਹੱਟੀ ਹੋਲਸੇਲ ਧਮਾਕਾ ਚੱਲ ਰਿਹਾ। ਆਹ ਦੇਖ ਲਓ ਪੀਸ
ਸ਼ਹਿਰੀ ਪੀਸ ਆ ਇਹ ਵੀ।
ਭਾਜੀ, ਬਿਲਕੁਲ ਬ੍ਰਾਂਡ। ਆਹ ਦੇਖੋ ਪੀਸ,
ਹਾਂਜੀ
ਇੱਕ ਨੰਬਰ ਕੁਆਲਿਟੀ, ਦੁਪੱਟੇ ਫੁੱਲ ਪਿਓਰ ਦੇ ਨਾਲ, ਜਿੰਨੇ ਸੂਟ ਓਨੇ ਡਿਜ਼ਾਈਨ ਭਾਜੀ।
ਹਾਂਜੀ ਹਾਂਜੀ।
ਆਹ ਦੇਖੋ 1300-1300 ਰੁਪਏ ਕਰਤੇ ਭਾਜੀ ਸੂਟ।
ਇਹ ਦੇਖੋ ਸ਼ਹਿਰੀ ਪੀਸ ਆ। ਜਿਹੜੇ ਪੜ੍ਹੇ ਲਿਖੇ ਕੁੜੀਆਂ ਕਹਿੰਦੀਆਂ ਸਾਨੂੰ ਡਿਜ਼ਾਈਨਰ ਚੀਜ਼ਾਂ ਚਾਹੀਦੀਆਂ, ਆਹ ਲੈ ਜਾਓ। ਆਹ ਸੂਟ ਚੈੱਕ ਕਰ ਲਓ, ਆਹ ਦੁਪੱਟਾ ਚੈੱਕ ਕਰ ਲਓ। ਬਾਜ਼ਾਰ 'ਚ ਇਹ 2500, 2600, ਪਰ ਬਾਬੇ ਦੇ ਹੱਟੀ ਤੇ 1300-1300 ਚ ਲੈ ਜਾਓ।
ਆਹ ਦੇਖੋ ਭਾਜੀ ਸੂਟ, ਮੈਂ ਕਹਿੰਦਾ ਕਮਾਲ ਹੀ ਕਰਤੀ ਹੈ। ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ, ਜਿੰਨੇ ਸੂਟ ਓਨੇ ਡਿਜ਼ਾਈਨ।
ਸਪੈਸ਼ਲ ਪੀਸ। ਹਾਂਜੀ,
1200, 1500, 1095 ਦੇ ਆਰਟੀਕਲ ਭਾਜੀ 6-600 ਰੁਪਏ ਕਰਤੇ
ਹਾਂ, ਆਹ ਮੋਰਾਂ ਵਾਲਾ ਵੀ 600 ਚ।
ਭਾਜੀ। ਪੀਸ ਦੇਖੋ, ਕੰਮ ਦੇਖੋ, ਕੱਪੜਾ ਦੇਖੋ, ਕੁਆਲਿਟੀ ਦੇਖੋ।
ਇਹ ਹੀ ਸੂਟ 12-1200 ਚ ਵਿਕਦੇ ਆ, ਆਹ ਹੀ 15-1500 ਚ ਵਿਕਦੇ ਆ, ਪਰ ਤੁਸੀਂ 6-600।
ਆਹ ਦੇਖੋ, ਮੈਂ ਕਹਿੰਦਾ ਇੱਕ ਤੋਂ ਇੱਕ ਆਰਟੀਕਲ ਭਾਜੀ 6-600 ਰੁਪਏ ਕਰਤਾ ਆ। ਬਈ ਜਲਦੀ ਕਰੋ, ਵਿਜ਼ਿਟ ਬਾਬੇ ਦੀ ਹੱਟੀ ਦੇ, 1 ਰੁਪਏ ਦਾ ਵੀ ਲੋਸ ਨਹੀਂ। ਨੰਬਰ ਹੈ 9888804723। ਜੇ ਤੁਸੀਂ ਵੀ ਪੈਸੇ ਕਮਾਉਣੇ ਤੇ ਜੁੜਨਾ ਪੈਣਾ ਬਾਬੇ ਦੀ ਹੱਟੀ ਦੇ ਨਾਲ, ਕਿਉਂਕਿ ਤੁਹਾਡਾ ਕੱਪੜਾ ਨਾ ਵਿਕਿਆ ਹੀ ਲਾਂਗੇ ਵਾਪਸੀ, ਤੁਹਾਨੂੰ ਟੈਨਸ਼ਨ ਕੋਈ ਨਹੀਂ।
ਹਾਂਜੀ ਹਾਂਜੀ।
ਹੋਲਸੇਲ ਦੇ ਰੇਟ ਤੇ ਇੱਕ ਸੂਟ ਲਓ, ਸੈੱਟ ਲਓ, ਤੁਹਾਡੀ ਮਰਜ਼ੀ। ਐਦਾਂ ਦੇ ਪੀਸ 1200 1500 ਵਾਲੇ ਭਾਜੀ 600 ਰੁਪਏ, 600 ਰੁਪਏ।
ਸੋ ਸਾਰੇ ਫਰੰਟ ਦੇਖੋ, ਘੇਰੇ ਦੇਖੋ, ਆ ਦੇਖੋ, ਇਹ ਵੀ ਸੂਟ ਤੁਹਾਨੂੰ 6-600 ਰੁਪਏ ਦੇ ਰਹੇ ਆ, ਜਿਹੜੇ ਬਾਜ਼ਾਰਾਂ 'ਚ 15-1500 ਚ ਵਿਕ ਰਿਹਾ ਆ।
ਆਹ ਲੋ ਭਾਜੀ ਕਲਰ ਡਿਜ਼ਾਈਨ ਦੇਖੋ ਤੁਸੀਂ, ਇੱਕ ਤੋਂ ਇੱਕ। ਤੇ ਆ ਜਾਓ ਫਿਰ ਜਲਦੀ ਜਲਦੀ ਬਾਬੇ ਦੀ ਹੱਟੀ ਤੇ। ਜਿਸ ਕਿਸੇ ਨੇ ਵੀ ਕੱਪੜਾ ਲੈਣਾ, 7 ਦੇ 7 ਦਿਨ ਦੁਕਾਨ ਓਪਨ ਹੈ, ਜਲੰਧਰ ਬੱਸ ਅੱਡੇ ਸਾਹਮਣੇ, ਸਵੇਰੇ 9 ਤੋਂ ਲੈ ਕੇ ਸ਼ਾਮੀ 8 ਵਜੇ ਤੱਕ। ਨੰਬਰ ਹੈ 9888804723। ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ ਜੀ।
ਹੁਣੇ ਹੀ ਆ ਜਾਓ। ਇਹ ਹਫਤਾ ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤਵਾਰ ਵੱਡੇ ਫਾਇਦੇ ਹੋਣੇ ਆ। 250, 300, 500, 1000 ਤੋਂ ਲੈ ਕੇ ਜਿਹੜੇ 5-5 ਹਜ਼ਾਰ ਦੇ ਸੂਟ ਆ ਵੀ ਤੁਹਾਨੂੰ 15-1500, 16-1600 ਚ ਆਪਾਂ ਦੇ ਦੇਣੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Jalandhar.